ਬੰਗਲਾਦੇਸ਼ 'ਚ ਮਚਿਆ ਬਵਾਲ, ਸਾਡੀ ਇਹ ਖਾਸ ਪੇਸ਼ਕਸ਼ ਦੇਖਣ ਵਾਲਿਆਂ ਦਾ ਬਲਜੀਤ ਮਰਵਾਹਾ ਵੱਲੋਂ ਸਵਾਗਤ। ਬੀਤੇ 48 ਘੰਟਿਆਂ ਤੋਂ ਦੇਖੀਏ ਤਾਂ ਭਾਰਤ ਚੋਂ ਨਿਕਲਿਆ ਪਾਕਿਸਤਾਨ ਤੇ ਪਾਕਿਸਤਾਨ ਚੋਂ ਨਿਕਲਿਆ ਬੰਗਲਾਦੇਸ਼। ਭਾਵ ਕਿਸੇ ਵੇਲੇ ਬੰਗਲਾਦੇਸ਼ ਵੀ ਭਾਰਤ ਹੀ ਹੁੰਦਾ ਸੀ ਵੰਡ ਤੋਂ ਪਹਿਲਾਂ। ਇਹ ਦੇਸ਼ ਅੱਜ ਚਰਚਾ ਦੇ ਵਿੱਚ ਹੈ। ਬੀਤੇ 48 ਘੰਟਿਆਂ ਦੌਰਾਨ ਵਰਲਡ ਵਾਈਡ, ਪੂਰੀ ਦੁਨੀਆ ਦੇ ਵਿੱਚ, ਵਿਸ਼ਵ ਦੇ ਵਿੱਚ ਸਭ ਤੋਂ ਵੱਧ ਜੇ ਕਿਸੇ ਚੀਜ਼ ਨੂੰ ਸਰਚ ਕੀਤਾ ਗਿਆ ਤਾਂ ਉਹ ਬੰਗਲਾਦੇਸ਼ ਹੈ। ਵਜ੍ਹਾ ਕੀ ਹੈ, ਉਹ ਵੀ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਤੇ ਇੱਕ ਵੱਡੀ ਅਪਡੇਟ ਜੋ ਉਸ ਮੁਲਕ ਦੇ ਵਿੱਚ ਹੋਈ ਹੈ, ਉਹ ਵੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਦੁਨੀਆ ਭਰ ਤੋਂ ਜਿਹੜੇ ਦਰਸ਼ਕ ਸਾਨੂੰ ਦੇਖ ਰਹੇ ਨੇ। ਸੋ ਬੰਗਲਾਦੇਸ਼ ਦੀ ਪ੍ਰਧਾਨ ਮੰਤਰੀ ਸ਼ੇਖ ਹਸੀਨਾ ਨੇ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਤੇ ਅਸਤੀਫਾ ਦੇਣ ਦੇ ਨਾਲ ਹੀ ਤੁਰੰਤ ਪ੍ਰਭਾਵ ਤੋਂ ਉਹ ਬੰਗਲਾਦੇਸ਼ ਦੀ ਰਾਜਧਾਨੀ ਢਾਕਾ ਨੂੰ ਵੀ ਛੱਡ ਗਏ ਨੇ। ਕਿਤੇ ਨਾ ਕਿਤੇ ਸੁਰੱਖਿਆ ਏਜੰਸੀਆਂ ਵੱਲੋਂ ਉਹਨਾਂ ਰਿਪੋਰਟ ਦੇ ਦਿੱਤੀ ਗਈ ਸੀ ਕਿ ਤੁਹਾਡੀ ਜਾਨ ਨੂੰ ਖਤਰਾ ਹੋ ਸਕਦਾ ਹੈ, ਜਾਨ ਮਾਲ ਦਾ ਖਤਰਾ ਹੋ ਸਕਦਾ ਹੈ। ਇਸ ਕਰਕੇ ਜਿਵੇਂ ਹੀ ਉਹਨਾਂ ਨੇ ਅਸਤੀਫਾ ਦਿੱਤਾ, ਨਾਲ ਦੇ ਨਾਲ ਉਹ ਰਾਜਧਾਨੀ ਢਾਕਾ ਨੂੰ ਵੀ ਛੱਡ ਗਏ ਨੇ, ਉੱਥੋਂ ਉਹ ਚਲੇ ਗਏ ਨੇ। ਘਟਨਾਕ੍ਰਮ ਕੀ ਹੈ? ਬੀਤੇ 48 ਘੰਟਿਆਂ 'ਚ ਦੇਖੀਏ 100 ਤੋਂ ਵੱਧ ਜਾਨਾਂ ਉਸ ਮੁਲਕ 'ਚ ਜਾ ਚੁੱਕੀਆਂ ਨੇ ਤੇ ਜਿਨ੍ਹਾਂ ਦੇ ਵਿੱਚ ਇੱਕ ਦਰਜਨ ਤੋਂ ਜ਼ਿਆਦਾ ਪੁਲਿਸ ਮੁਲਾਜ਼ਮ ਵੀ ਸ਼ਾਮਲ ਨੇ। ਇਹਨਾਂ 100 ਵਿਅਕਤੀਆਂ ਦੀ ਜਿਹੜੀ ਮੌਤ ਹੋਈ ਹੈ, ਇਹਨਾਂ 'ਚ 14 ਪੁਲਿਸ ਮੁਲਾਜ਼ਮ ਵੀ ਹੈਗੇ ਨੇ ਔਰ 14 ਵਿੱਚੋਂ 8 ਮੁਲਾਜ਼ਮ ਇੱਕੋ ਪੁਲਿਸ ਥਾਣੇ ਦੇ ਸੀਗੇ। ਇੱਕੋ ਪੁਲਿਸ ਥਾਣੇ ਨੂੰ ਅੱਗ ਲਾ ਕੇ ਫੂਕ ਦਿੱਤਾ ਗਿਆ ਸੀ ਤੇ 8 ਮੁਲਾਜ਼ਮ ਉੱਥੇ ਸੀ। ਕੁੱਲ 14 ਜਿਹੜੇ ਮਾਰੇ ਗਏ ਨੇ ਤੇ 100 ਜਾਨਾਂ ਚਲੇ ਗਏ ਨੇ। 100 ਜਾਨਾਂ ਦੇ ਵਿੱਚ ਜ਼ਿਆਦਾਤਰ ਕੌਣ ਨੇ? ਸਟੂਡੈਂਟ ਨੇ, ਵਿਦਿਆਰਥੀ ਨੇ। ਇਹ ਸਾਰੇ ਫਸਾਦ ਦੀ ਵਜ੍ਹਾ ਕੀ ਹੈ? ਹਾਲਾਂਕਿ ਬੀਤੇ ਕੱਲ ਸ਼ੇਖ ਹਸੀਨਾ ਦਾ ਬਿਆਨ ਆਉਂਦਾ ਹੈ ਕਿ ਜਿਹੜੇ ਵੀ ਜਿਹੜਾ ਅਸਮਾਜਿਕ ਤੱਤਵ ਬੰਗਲਾਦੇਸ਼ ਦਾ ਮਾਹੌਲ ਖਰਾਬ ਕਰ ਰਹੇ ਨੇ, ਹਿੰਸਾ ਭੜਕਾ ਰਹੇ ਨੇ, ਉਹ ਜਿਹੜੇ ਜਾਨਾਂ ਲੈ ਰਹੇ ਨੇ, ਉਹਨਾਂ ਨਾਲ ਸਖਤੀ ਨਾਲ ਮੈਂ ਨਿਪਟਾਂਗੀ, ਸਖਤੀ ਨਾਲ ਨਿਪਟਿਆ ਜਾਣਾ ਚਾਹੀਦਾ। ਤੇ ਕੱਲੀ ਕੱਲੀ ਗਵਰਨਮੈਂਟ ਏਜੰਸੀ, ਜਿੰਨੇ ਵੀ ਤਰ੍ਹਾਂ ਦੀ ਗਵਰਨਮੈਂਟ ਸਿਕਿਉਰਿਟੀ ਏਜੰਸੀਜ਼ ਹੈਗੀਆਂ ਨੇ, ਭਾਵ ਪੁਲਿਸ ਹੈ, ਆਰਮੀ ਹੈ, ਮਿਲਟਰੀ ਹੈ, ਹਰ ਤਰ੍ਹਾਂ ਦੀ ਏਜੰਸੀ ਨੂੰ ਉੱਥੇ ਡਿਪਲੋਏ ਕਰ ਦਿੱਤਾ ਗਿਆ ਸੀਗਾ। ਪਰ ਉਸ ਤੋਂ ਕੁਝ ਘੰਟਿਆਂ ਬਾਅਦ ਕੀ ਖਬਰ ਆ ਰਹੀ ਹੈ, ਜੋ ਅਸੀਂ ਤੁਹਾਨੂੰ ਦੱਸ ਚੁੱਕੇ ਹਾਂ, ਸ਼ੇਖ ਹਸੀਨਾ ਨੇ ਅਸਤੀਫਾ ਦੇ ਦਿੱਤਾ ਤੇ ਉਹ ਬੰਗਲਾਦੇਸ਼ ਦੀ ਰਾਜਧਾਨੀ ਢਾਕਾ ਨੂੰ ਛੱਡ ਗਏ ਨੇ। ਇਹ 3 ਦਿਨ ਤੋਂ ਬਵਾਲ ਚੱਲ ਰਿਹਾ ਹੈ। ਬਵਾਲ ਚੱਲਣ ਦੀ, ਹੋਣ ਦੀ ਵਜ੍ਹਾ ਕੀ ਹੈ, ਅਸੀਂ ਤੁਹਾਨੂੰ ਉੱਥੇ ਵੀ ਲੈ ਕੇ ਜਾਂਦੇ ਹਾਂ। ਤਕਰੀਬਨ ਅਸੀਂ 5 ਕੁ ਦਹਾਕੇ ਪਿੱਛੇ ਚੱਲ ਜਾਈਏ, 50 ਸਾਲ ਪਹਿਲਾਂ 1971 ਦੇ ਵਿੱਚ ਇੱਕ ਤਾਂ 65 ਦੀ ਜੰਗ ਮਸ਼ਹੂਰ ਹੈ ਭਾਰਤ ਪਾਕਿਸਤਾਨ ਵਾਲੀ, ਇੱਕ ਇਹ 71 ਵਾਲੀ ਜੰਗ ਵੀ ਮਸ਼ਹੂਰ ਹੈਗੀ ਹੈ। ਖੈਰ, ਇਹਦੇ 'ਚ ਬੰਗਲਾਦੇਸ਼ ਵੀ ਸ਼ਾਮਲ ਸੀਗਾ। 71 ਵਾਲੀ ਜੰਗ ਦੇ ਵਿੱਚ ਇੱਕ ਮੁਕਤੀ ਸੰਗਰਾਮ ਨਾਂ ਦਾ ਸੰਘਰਸ਼ ਹੋਇਆ ਸੀਗਾ। ਇਸ ਸੰਘਰਸ਼ ਦੇ ਵਿੱਚ ਜਿਨ੍ਹਾਂ ਦੀਆਂ ਜਾਨਾਂ ਚਲੀਆਂ ਗਈਆਂ ਸੀਗੀਆਂ, ਉਹਨਾਂ ਲਈ ਸਰਕਾਰੀ ਨੌਕਰੀਆਂ ਵਿੱਚ 30% ਰਾਖਵਾਂਕਰਨ, ਰਿਜ਼ਰਵੇਸ਼ਨ ਉਸ ਵੇਲੇ ਦੀ ਸਰਕਾਰ ਨੇ ਕਰ ਦਿੱਤੀ ਸੀ। ਭਾਵ ਜੇ ਕੋਈ ਨੌਕਰੀ ਨਿਕਲਦੀ ਹੈ, 100 ਨੌਕਰੀਆਂ ਨਿਕਲੀਆਂ ਤਾਂ 30 ਨੌਕਰੀਆਂ ਅਸੀਂ ਉਹਨਾਂ ਨੂੰ ਦੇਵਾਂਗੇ ਜਿਨ੍ਹਾਂ ਦੇ ਬਜ਼ੁਰਗ ਵਡੇਰੇ 1971 ਦੇ ਬੰਗਲਾਦੇਸ਼ ਦੇ ਮੁਕਤੀ ਸੰਗਰਾਮ ਦੇ ਵਿੱਚ ਮਾਰੇ ਗਏ ਸਨ। 5 ਦਹਾਕੇ ਹੋ ਗਏ ਨੇ, 50 ਸਾਲ ਪੁਰਾਣੀ ਗੱਲ ਆ, ਵਕਤ ਬੀਤਦਾ ਗਿਆ ਤੇ ਇਸ ਚੀਜ਼ ਨੂੰ ਚੈਲੰਜ ਕੀਤਾ ਗਿਆ। ਹੁਣ ਜਦੋਂ ਚੈਲੰਜ ਕੀਤਾ ਗਿਆ ਸੀ ਤਾਂ ਸੁਪਰੀਮ ਕੋਰਟ ਨੇ ਇਹ ਰਿਜ਼ਰਵੇਸ਼ਨ ਖਤਮ ਕਰ ਦਿੱਤੀ ਸੀਗੀ, ਇਹਨੂੰ ਮੂਲੋਂ ਹੀ ਨਕਾਰ ਦਿੱਤਾ ਸੀ, ਰੱਦ ਕਰ ਦਿੱਤਾ ਸੀ ਕਿ ਨਹੀਂ, ਔਨ ਮੈਰਿਟ, ਆਪਣੇ ਕੈਲੀਬਰ ਤੇ ਆਪਣੀ ਲਿਆਕਤ ਤੇ ਤੁਸੀਂ ਨੌਕਰੀ ਪਾਓ ਜੇ ਪਾਣੀ ਹੈ, ਵੀ ਤੁਹਾਡਾ ਬਜ਼ੁਰਗ ਅੱਜ ਤੋਂ 50 ਸਾਲ ਪਹਿਲਾਂ ਖਤਮ ਹੋ ਗਿਆ ਸੀ, ਤੁਹਾਨੂੰ ਨੌਕਰੀ ਦੇ ਦਈਏ, ਐਦਾਂ ਦੀ ਕੋਈ ਗੱਲ ਨਹੀਂ ਹੋਏਗੀ। ਇਹ ਰਿਜ਼ਰਵੇਸ਼ਨ ਖਤਮ ਕਿਉਂ ਕਰ ਦਿੱਤੀ? ਇਸੇ ਦੇ ਨਾਂ ਤੇ ਹਾਏ ਤੌਬਾ ਬਵਾਲ ਮਚੀ ਹੋਈ ਹੈ 3 ਦਿਨਾਂ ਤੋਂ ਬੰਗਲਾਦੇਸ਼ ਦੇ ਵਿੱਚ ਔਰ ਇੱਕ ਜਨ ਵਿਰੋਧ ਸ਼ੁਰੂ ਹੋ ਗਿਆ ਸੀਗਾ ਸ਼ੇਖ ਹਸੀਨਾ ਦੀ ਸਰਕਾਰ ਦਾ ਕਿ ਨਹੀਂ, ਤੁਸੀਂ ਸੁਪਰੀਮ ਕੋਰਟ ਕੋਲ ਜਾਓ, ਤੁਸੀਂ ਸੁਪਰੀਮ ਕੋਰਟ ਨੂੰ ਚਾਰਾਜੋਈ ਕਰੋ, ਬੇਨਤੀ ਕਰੋ ਬੰਗਲਾਦੇਸ਼ ਦੀ ਸੁਪਰੀਮ ਕੋਰਟ ਕਿ ਇਹ ਜਿਹੜਾ ਰਿਜ਼ਰਵੇਸ਼ਨ ਖਤਮ ਕੀਤਾ ਇਹਨੂੰ ਦੁਬਾਰਾ ਲਾਗੂ ਕਰੇ, 30% ਰਿਜ਼ਰਵੇਸ਼ਨ ਚੱਲਣ ਦੇ ਮੁਕਤੀ ਸੰਗਰਾਮ ਵਾਲੇ ਸ਼ਹੀਦਾਂ ਦੇ ਪਰਿਵਾਰਾਂ ਦੇ ਲਈ। ਤੇ ਇਸ ਨੂੰ ਲੈ ਕੇ ਜਦੋਂ ਸਰਕਾਰ ਨੇ ਕੋਈ ਜਿਹੜਾ ਹੱਥ ਪੱਲਾ ਨਹੀਂ ਫੜਾਇਆ ਤਾਂ ਉਹ ਹਿੰਸਾ ਸ਼ੁਰੂ ਹੋ ਗਈ। ਜਿਹੜੇ ਰਾਜਨੀਤਿਕ ਦਲ, ਖਾਸ ਕਰ ਵਿਦਿਆਰਥੀਆਂ ਦੇ ਬਣੇ ਹੋਏ, ਕੁਝ ਦੇ ਹੱਕ 'ਚ ਸੀਗੇ, ਕੁਝ ਦੇ ਵਿਰੋਧ 'ਚ ਸੀਗੇ। ਉੱਥੇ ਵੀ ਹਿੰਦੂ ਮੁਸਲਮਾਨ ਫੈਕਟਰ ਖੇਡਿਆ ਗਿਆ, ਕਿਉਂਕਿ ਬੰਗਲਾਦੇਸ਼ ਵੀ ਜ਼ਿਆਦਾਤਰ ਮੁਸਲਮਾਨ ਹੀ ਹੁੰਦੇ ਨੇ, ਜਿਹੜੇ ਆਪਾਂ ਅਕਸਰ ਸੁਣ ਲੈਂਦੇ ਹਾਂ ਰੋਹਿੰਗੀਆ ਮੁਸਲਮਾਨ, ਉਸੇ ਮੁਲਕ ਦੀ ਪੈਦਾਇਸ਼ ਹੈਗੇ ਨੇ ਰੋਹਿੰਗੀਆ ਵੀ। ਖਾਸ ਕਰ ਇਹ ਮੁਸਲਮਾਨ ਜਿਹੜੇ ਨੇ, ਇਹਨਾਂ ਦਾ ਕੁਝ ਆਪਸੀ ਟਕਰਾਵ ਚੱਲ ਪਿਆ ਹਿੰਦੂਆਂ ਨਾਲ, ਤੁਸੀਂ ਕੌਣ ਹੋ ਕਹਿਣ ਵਾਲੇ ਹਿੰਦੂ, ਤੁਸੀਂ ਬਾਹਰੋਂ ਆਏ ਹੋ, ਇੱਦਾਂ ਜੋ ਵਿਰੋਧ ਸ਼ੁਰੂ ਹੋਇਆ, ਘਰੇਲੂ ਹਿੰਸਾ ਸ਼ੁਰੂ ਹੋ ਗਈ, ਵੱਡੀ ਹਿੰਸਾ ਸ਼ੁਰੂ ਹੋ ਗਈ, ਮੌਬ ਲਿੰਚਿੰਗ ਤੱਕ ਹੋ ਗਈਆਂ। ਉੱਥੇ ਭੀੜਾਂ ਨੇ ਵੀ ਲੋਕਾਂ ਨੂੰ ਬਲੂੰਦਰ ਕੇ ਰੱਖ ਦਿੱਤਾ, ਪੁਲਿਸ ਵਾਲੇ ਨਹੀਂ ਬਖਸ਼ੇ, ਥਾਣੇ ਨਹੀਂ ਬਖਸ਼ੇ। ਤੇ ਉਸ ਚੱਕਰ 'ਚ ਬੀਤੇ 2 ਦਿਨਾਂ ਦੇ ਵਿੱਚ 100 ਜਾਨਾਂ ਚਲੀਆਂ ਗਈਆਂ ਨੇ। ਹਾਲਾਤ ਪੂਰੀ ਤਰ੍ਹਾਂ ਬੰਦ ਹੈ, 3 ਦਿਨ ਹੋ ਗਏ, ਨਾ ਉੱਥੇ ਇੰਟਰਨੈਟ ਚੱਲਦਾ ਪਿਆ, ਨਾ ਮੋਬਾਈਲ ਚੱਲਦਾ ਪਿਆ, ਲੈਂਡਲਾਈਨ ਤਾਂ ਦੂਰ ਦੀ ਗੱਲ ਹੈਗੀ ਹੈ, ਟੀਵੀ ਬੜੀ ਦੂਰ ਦੀ ਗੱਲ ਹੈਗੀ ਹੈ। ਸੋ ਵੱਡੀ ਅਪਡੇਟ ਕਿ ਜਿਹੜਾ ਇਹ ਰਿਜ਼ਰਵੇਸ਼ਨ ਖਤਮ ਹੋਣ ਨਾਲ ਹਿੰਸਾ ਸ਼ੁਰੂ ਹੋਈ, ਹਿੰਸਾ ਸ਼ੁਰੂ ਹੋਣ ਨਾਲ ਜਾਨਾਂ ਚਲੀਆਂ ਗਈਆਂ, ਜਾਨਾਂ ਜਾਣ ਤੋਂ ਬਾਅਦ ਅੱਜ ਪ੍ਰਧਾਨ ਮੰਤਰੀ ਸ਼ੇਖ ਹਸੀਨਾ ਨੂੰ ਅਸਤੀਫਾ ਦੇਣਾ ਪੈ ਗਿਆ। ਸ਼ੇਖ ਹਸੀਨਾ ਉਹ ਨਾਮ ਹੈ, ਜਦੋਂ ਤੋਂ ਤਕਰੀਬਨ ਆਪਾਂ ਦੇਖੀਏ ਬੰਗਲਾਦੇਸ਼ ਬਣਿਆ ਤਾਂ ਸਭ ਤੋਂ ਵੱਧ ਪ੍ਰਧਾਨ ਮੰਤਰੀ ਇਹ ਮਹਿਲਾ ਉੱਥੇ ਦੀ ਰਹੀ ਹੈ ਔਰ ਬੰਗਲਾਦੇਸ਼ ਮੁਲਕ ਦਾ ਦੂਜਾ ਨਾਮ ਦੇ ਵਜੋਂ ਜਾਣੀ ਜਾਂਦੀ ਹੈ। ਦੇਸ਼ ਦਾ ਨਾਮ ਇੱਕ ਪ੍ਰਧਾਨ ਮੰਤਰੀ ਦੇ ਨਾਮ ਨਾਲ ਜਾਣਿਆ ਜਾਂਦਾ। ਸ਼ੇਖ ਹਸੀਨਾ ਕੌਣ? ਬੰਗਲਾਦੇਸ਼ ਵਾਲੀ। ਬੰਗਲਾਦੇਸ਼ ਕਿਹੜਾ? ਜਿੱਥੇ ਸ਼ੇਖ ਹਸੀਨਾ ਪ੍ਰਧਾਨ ਮੰਤਰੀ ਹੈ, ਉਹ ਮੁਲਕ ਦੇ ਹਾਲਾਤ ਹੋ ਗਏ ਨੇ। ਸੋ ਹੋਰ ਵੀ ਪਲ ਪਲ ਦੀ ਅਪਡੇਟ ਅਸੀਂ ਤੁਹਾਡੇ ਤੱਕ ਪਹੁੰਚਾਵਾਂਗੇ। ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਸ਼ੁਕਰੀਆ।